ਇਹ ਜੋ ਲੋੜ ਪਈ ਸਾਨੂੰ ਅੱਜ, ਜੋ ਥਾਂ ਥਾਂ ਦੇ ਉੱਪਰ ਲੁੱਟਾਂ ਖੋਹਾਂ ਜਾਂ ਹੋਰ ਤਰ੍ਹਾਂ ਦੇ ਜੋ ਅੱਜ ਜ਼ੁਲਮ ਹੋ ਰਹੇ ਹਨ, ਜਾਂ ਸਵੈ ਰੱਖਿਆ ਦੀ ਗੱਲ ਕਰੀਏ, ਤੇ ਜੋ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਵੱਲੋਂ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਤੇ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਕਮਾਉਣ ਦੇ ਕਰਦੇ ਹੋਇਆਂ ਇਹ ਗੱਤਕਾ ਅਕੈਡਮੀ ਹੋਂਦ ਵਿੱਚ ਲੈ ਆਂਦੀ।
ਗੱਤਕਾ ਸਿੱਖੀ ਸਿਧਾਂਤਾਂ ਅਤੇ ਯੁੱਧ ਕਲਾ ਦਾ ਪ੍ਰਤੀਕ ਹੈ ਅਤੇ ਸਿੱਖੀ ਦੇ ਜੌਹਰ ਦਿਖਾਉਣ ਲਈ ਗੱਤਕਾ ਨਗਰ ਕੀਰਤਨ ਦੀ ਸ਼ੋਭਾ ਵਧਾਉਂਦਾ ਹੈ ਅਤੇ ਸਰੋਤੇ ਵੀ ਆਪਣੇ ਦੰਦਾਂ ਹੇਠ ਉਂਗਲੀਆਂ ਬਿੰਨ ਲੈਂਦੇ ਹਨ। ਗੁਰੂ ਸਾਹਿਬਾਨਾਂ ਤੋਂ ਆਤਮ ਰੱਖਿਆ ਤੇ ਸਮਾਜ ਦੀ ਰੱਖਿਆ ਲਈ ਪ੍ਰਾਪਤ ਇਹ ਗੱਤਕਾ ਯੁੱਧ ਕਲਾ ਹੁਣ ਉਲੰਪਿਕ ਖੇਡਾਂ ਵਿੱਚ ਸ਼ਾਮਲ ਹੋ ਚੁੱਕੀ ਹੈ, ਜਿਸ ਦੇ ਨਾਲ ਹੁਣ ਇਹ ਗੱਤਕਾ ਯੁੱਧ ਕਲਾ ਖੇਡ ਨੂੰ ਪੂਰੀ ਦੁਨੀਆ ਵਿੱਚ ਪੇਸ਼ ਕਰਨ 'ਚ ਵਾਧੂ ਮੌਕੇ ਮਿਲਣ ਦੀ ਆਸ ਬੱਝੀ ਹੈ। 2015 ਵਿੱਚ ਕੋਟਕਪੂਰਾ ਦੇ ਹੀਰਾ ਸਿੰਘ ਨਗਰ ਵਿਖੇ ਵਾਹਿਗੁਰੂ ਸਿਮਰਨ ਕੇਂਦਰ ਦਾ ਆਗਾਜ਼ ਹੋਇਆ ਅਤੇ ਹੁਣ ਇੱਥੇ ਗੱਤਕਾ ਅਕੈਡਮੀ ਸ਼ੁਰੂ ਕਰਕੇ ਨਵੇਂ ਖਿਡਾਰੀਆਂ ਨੂੰ ਹਰੇਕ ਵਰਗ ਵਿੱਚੋਂ ਚੁਣ ਕੇ ਅੱਗੇ ਲੈ ਕੇ ਜਾਣ ਦਾ ਬੀੜਾ ਚੁੱਕਿਆ ਗਿਆ ਹੈ, ਜਿੱਥੇ ਗੱਤਕਾ ਖੇਡ ਦੇ ਕਰਤੱਵ ਬਾਬਾ ਬੁੱਢਾ ਦਲ ਨਿਹੰਗ ਸਿੰਘ ਨਾਲ ਸੰਬੰਧਿਤ ਭਾਈ ਕਰਨਵੀਰ ਸਿੰਘ ਸ਼੍ਰੀ ਮੁਕਤਸਰ ਸਾਹਿਬ, ਜੋ ਕਿ ਗੱਤਕਾ ਸਿੱਖਿਆ ਦੇ ਮਾਹਰ ਕੋਚ ਹਨ, ਉਹ ਬੱਚਿਆਂ ਨੂੰ ਅਤੇ ਬੱਚੀਆਂ ਨੂੰ ਸਿੱਖਿਆ ਦੇਣ ਲਈ ਹਰ ਰੋਜ਼ ਆਉਂਦੇ ਹਨ। ਗੱਤਕਾ academy coordinator retired sub inspector Baltej Singh ਨੇ ਦੱਸਿਆ ਕਿ ਇੱਥੇ ਬੱਚਿਆਂ ਦੇ ਖਾਣ ਪੀਣ ਤੋਂ ਲੈ ਕੇ ਸ਼ਸਤਰ ਵਿੱਦਿਆ ਦੇ ਵੀ ਪ੍ਰਬੰਧ ਵਾਹਿਗੁਰੂ ਸਿਮਰਨ ਕੇਂਦਰ ਕੋਟਕਪੂਰਾ ਵੱਲੋਂ ਕੀਤੇ ਜਾਂਦੇ ਹਨ। ਬੱਚਿਆਂ ਨੂੰ ਉਲੰਪਿਕ ਖੇਡਾਂ ਦੀਆਂ ਤਿਆਰੀਆਂ ਕਰਵਾਈਆਂ ਜਾਂਦੀਆਂ ਹਨ ਅਤੇ ਉਹਨਾਂ ਦੱਸਿਆ ਕਿ ਤਿੰਨ ਬੱਚੇ ਗੋਲਡ ਮੈਡਲ ਵੀ ਹਾਸਲ ਕਰ ਚੁੱਕੇ ਹਨ। ਨਾਲ ਇਹ ਵੀ ਦੱਸਿਆ ਕਿ ਬੱਚਿਆਂ ਲਈ ਸਾਫ਼ ਵਾਤਾਵਰਨ ਅਤੇ ਗਰਾਊਂਡ ਵੀ ਤਿਆਰ ਕੀਤਾ ਗਿਆ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰਾ ਹਜ਼ੂਰੀ, ਉਹਨਾਂ ਦੇ ਛਤਰ ਛਾਇਆ ਦਾ ਨਿੱਘ ਮਾਣਦੇ ਹੋਏ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੇ ਸਵਾਲ ਕੀਤਾ ਵੀ ਅੱਜ ਅਜੋਕੇ ਤਕਨੀਕੀ ਯੁੱਗ ਦੇ ਇਸ ਸਮੇਂ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਬੱਚੇ ਹੈ, ਇਹ ਪੀੜ੍ਹੀ ਪਨੀਰੀ ਮੋਬਾਈਲਾਂ ਦੇ ਵਿੱਚ ਜਾਂ ਹੋਰ ਜਿਹੜੀਆਂ ਕਿ ਨਾਮੁਰਾਦ ਨਸ਼ਾ ਜਾਂ ਵਿਹਲੜਪੁਣੇ ਦੀ ਗਤੀਵਿਧੀਆਂ ਦੇ ਵਿੱਚ ਰੁਖਸਤ ਹੋ ਚੁੱਕੀਆਂ ਸੀ, ਉਹਨਾਂ ਵੱਲ ਜਾ ਚੁੱਕੀਆਂ ਸਨ। ਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਜੋ ਰੱਬੀ ਸੰਦੇਸ਼ ਹੈ ਸਰਬ ਸਾਂਝੀਵਾਲਤਾ ਦਾ, ਮਨੁੱਖਤਾ ਮਾਨਵਤਾ ਦੇ ਭਲੇ ਦਾ, ਉਸ ਰਾਹੀਂ ਵਾਹਿਗੁਰੂ ਸਿਮਰਨ ਕੇਂਦਰ 2015 ਤੋਂ ਹੀਰਾ ਸਿੰਘ ਕੋਟਕਪੂਰੇ ਵਿੱਚ ਨਾਮ ਬਾਣੀ ਦਾ ਪ੍ਰਚਾਰ ਕਰ ਰਿਹਾ। ਸਤਿਗੁਰੂ ਨੇ ਕਿਰਪਾ ਕੀਤੀ, ਸਮੇਂ ਦੇ ਅਨੁਸਾਰ ਚੱਲਦੇ ਹੋਏ ਚੱਲਦੇ ਜਿਵੇਂ ਸੰਗਤਾਂ ਦੇ ਇਕੱਠ ਵਧਿਆ, ਸਾਡੇ ਸਤਿਕਾਰਯੋਗ ਜਿਹੜੇ ਮੁਖੀ ਹਨ ਸਤਿਕਾਰਯੋਗ ਬਾਬਾ ਦੇਸਾ ਸਿੰਘ ਜੀ ਚੇਅਰਮੈਨ ਜਿਹੜੇ ਪਰ ਸਰਪ੍ਰਸਤ, ਉਹਨਾਂ ਦੀ ਅਸੀਂ ਅਗਵਾਈ ਦੇ ਵਿੱਚ ਜਿਹੜੀ ਸਾਡੀ ਟੀਮ ਸਾਰੀ ਕੰਮ ਕਰਦੇ ਹੋਇਆਂ ਫਿਰ ਇਹ ਜੋ ਲੋੜ ਪਈ ਸਾਨੂੰ ਅੱਜ ਜੋ ਥਾਂ ਥਾਂ ਦੇ ਉੱਪਰ ਲੁੱਟਾਂ ਖੋਹਾਂ ਜਾਂ ਹੋਰ ਤਰ੍ਹਾਂ ਦੇ ਜੋ ਅੱਜ ਜ਼ੁਲਮ ਹੋ ਰਹੇ ਹਨ ਜਾਂ ਸਵੈ ਰੱਖਿਆ ਦੀ ਗੱਲ ਕਰੀਏ ਤੇ ਜੋ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਵੱਲੋਂ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਤੇ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਕਮਾਉਣ ਦੇ ਕਰਦੇ ਹੋਇਆਂ ਇਹ ਗੱਤਕਾ ਅਕੈਡਮੀ ਹੋਂਦ ਵਿੱਚ ਲੈ ਆਂਦੀ। ਪਹਿਲਾਂ ਕਸਰਤਾਂ ਦੇ ਨਾਲ ਤੇ ਹੋਰ ਅਸੀਂ ਉਪਰਾਲੇ ਨਾਲ ਅਸੀਂ ਬੱਚਿਆਂ ਨੂੰ ਤੇ ਬਾਕੀ ਨਗਰ ਨਿਵਾਸੀ ਮਹੱਲਾ ਨਿਵਾਸੀਆਂ ਨੂੰ ਜੋੜਦੇ ਸੀ, ਪਰ ਕੁਝ ਸਮੇਂ ਦੇ ਵਿੱਚ ਹੀ ਸਾਡੇ ਸਤਿਕਾਰਯੋਗ ਸਾਬਕਾ ਸਬ ਇੰਸਪੈਕਟਰ ਪੰਜਾਬ ਪੁਲਿਸ ਸਰਦਾਰ ਬਲਤੇਜ ਸਿੰਘ ਜੀ, ਜੋ ਕਿ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਆਪਣਾ ਜੀਵਨ ਇਹਦੇ ਨੂੰ ਸਮਰਪਿਤ ਕੀਤਾ ਸੀ, ਇਸ ਗੱਤਕਾ ਅਕੈਡਮੀ ਦਾ ਉਹਨਾਂ ਨੂੰ ਜੋ ਕੋਆਰਡੀਨੇਟਰ ਥਾਪਿਆ। ਉਸ ਤੋਂ ਬਾਅਦ ਸਾਨੂੰ ਸਤਿਗੁਰੂ ਜੀ ਨੇ ਕਿਰਪਾ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਤੋਂ ਭਾਈ ਕਰਨ ਸਿੰਘ ਜੀ, ਜੋ ਕਿ ਬੁੱਢਾ ਦਲ ਦੇ ਨਾਲ ਸੰਬੰਧਿਤ ਹਨ, ਜੋ ਗੱਤਕਾ ਵਿੱਦਿਆ ਦੇ ਮਾਹਰ ਹਨ, ਤੇ ਉਹਨਾਂ ਨੇ ਆ ਕੇ ਬੱਚਿਆਂ ਨੂੰ ਇੱਕ ਕੋਚਿੰਗ ਦੇਣੀ ਸ਼ੁਰੂ ਕੀਤੀ, ਇਹ ਸ਼ਸਤਰ ਅਭਿਆਸ ਸਿਖਾਉਣਾ ਸ਼ੁਰੂ ਕੀਤਾ ਤੇ ਬਹੁਤ ਹੀ ਘੱਟ ਸਮੇਂ ਵਿੱਚ ਸਾਡੇ ਬੱਚੇ ਜੋ ਕਿ ਨੈਸ਼ਨਲ ਲੈਵਲ ਤੱਕ ਦੀਆਂ ਮੱਲਾਂ ਮਾਰ ਕੇ ਆ ਕੇ ਗੋਲਡ ਮੈਡਲ ਜਿੱਤ ਚੁੱਕੇ ਹਨ। ਤੇ ਇਹ ਸਤਿਗੁਰੂ ਜੀ ਦੀ ਕਿਰਪਾ ਹੋਈ ਹੈ ਤੇ ਅਸੀਂ ਦੂਰ ਦੁਰਾਡੇ ਤੱਕ ਇਸ ਚੀਜ਼ ਦਾ ਵੀ ਪ੍ਰਚਾਰ ਤੇ ਪ੍ਰਸਾਰ ਕਰਨਾ ਚਾਹੁੰਦੇ ਹਾਂ ਵੀ ਹਰ ਗੁਰਦੁਆਰਾ ਸਾਹਿਬ, ਹਰ ਮਹੱਲੇ ਦੇ ਵਿੱਚ ਇਸ ਤਰ੍ਹਾਂ ਦੇ ਗੱਤਕੇ ਅਖਾੜਾ ਅਕੈਡਮੀਆਂ ਸ਼ੁਰੂ ਕੀਤੀਆਂ ਜਾਣ ਅਤੇ ਜਿਹੜੇ ਸਾਡੇ ਸ਼ਹਿਰ ਦੇ ਜਾਂ ਮਹੱਲੇ ਦੇ ਇਲਾਕੇ ਦੇ ਨਿਵਾਸੀ ਹਨ ਉਹ ਇੱਥੇ ਸ਼ਿਰਕਤ ਕਰਨ, ਸ਼ਮੂਲੀਅਤ ਕਰਨ, ਬੱਚਿਆਂ ਨੂੰ ਭੇਜਣ, ਜਿਹੜੀ ਕਿ ਬਿਲਕੁਲ ਭੇਟਾ ਰਹਿਤ ਅਸੀਂ ਇਹ ਸੇਵਾ ਕਰ ਰਹੇ ਹਨ। ਹਰ ਇੱਕ ਕਾਰਜ ਇੱਥੇ, ਭਾਵੇਂ ਉਹ ਗੁਰਬਾਣੀ ਦੇ ਪਾਠ ਹਨ, ਕੀਰਤਨ ਹੈ, ਕਥਾ ਹੈ ਤੇ ਗੱਤਕਾ ਅਖਾੜਾ ਦੀ ਆਪਾਂ ਗੱਲ ਕਰ ਰਹੇ ਹਾਂ ਜਿਸ ਅੱਜ ਜੁੜੇ ਹਾਂ ਆਪਾਂ, ਤੇ ਉਹ ਬਿਲਕੁਲ ਨਿਸ਼ੁਲਕ ਫ੍ਰੀ ਆਫ ਕਾਸਟ ਕੀਤੇ ਜਾਂਦੇ ਹਨ, ਜੋ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਤਿੰਨ ਸਿਧਾਂਤ ਹਨ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਨਾਲ ਕੀਤਾ ਜਾ ਰਿਹਾ ਹੈ। ਸੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਸਾਨੂੰ ਬਾਬਾ ਜੀ ਦੀ ਅਗਵਾਈ ਮਿਲੀ ਹੋਈ ਹੈ ਤੇ ਸਭ ਤੋਂ ਜ਼ਿਆਦਾ ਜ਼ੋਰ ਜੋ ਬਾਬਾ ਜੀ ਆਪ ਹੀ ਦੱਸਣਗੇ, ਸਾਨੂੰ ਇਹ ਨਾਲ ਲੈ ਕੇ ਤੁਰੇ ਹੋਏ ਨੇ, ਇਹ ਕੀਤਾ ਜਾ ਰਿਹਾ ਹੈ ਜੀ।
ਵਾਹਿਗੁਰੂ ਸਿਮਰਨ ਕੇਂਦਰ ਜੋ ਚੱਲ ਰਿਹਾ, ਪੰਜ ਸਿੰਘਾਂ ਦੀ ਅਗਵਾਈ ਹੇਠ ਚੱਲ ਰਿਹਾ ਜੀ। ਪੰਜ ਸਿੰਘ ਅਸੀਂ ਸੰਭਾਲ ਰਹੇ ਹਾਂ। ਇੱਥੇ ਜੋ ਵੀ ਪ੍ਰਾਣੀ ਆਉਂਦਾ, ਕਿਸੇ ਵੀ ਜਾਤ ਦਾ ਹੋਵੇ, ਕਿਸੇ ਨਾਲ ਕੋਈ ਨਫ਼ਰਤ ਨਹੀਂ, ਹਰ ਇੱਕ ਨਾਲ ਪਿਆਰ ਕੀਤਾ ਜਾਂਦਾ, ਨਾਮ ਜਪਾਇਆ ਜਾਂਦਾ। 3 ਵਜੇ ਸ਼ੁਰੂ ਹੋ, ਅੰਮ੍ਰਿਤ ਵੇਲੇ 3 ਵਜੇ ਤੋਂ ਸ਼ੁਰੂ ਹੋ ਕੇ 6:30 7 ਵਜੇ ਤੱਕ ਇਹ ਸਾਰਾ ਪ੍ਰੋਗਰਾਮ ਚੱਲਦਾ ਜੀ। ਉਸ ਤੋਂ ਬਾਅਦ ਮਤਲਬ ਲੰਗਰ ਪਾਣੀ, ਚਾਹ, ਜੋ ਵੀ ਚਾਹ ਦਾ ਲੰਗਰ ਚੱਲਦਾ ਜੀ, ਸਮਾਗਮ ਹੁੰਦੇ ਨੇ। ਗੁਰੂ ਮਹਾਰਾਜ ਦੀ ਬੜੀ ਅਪਾਰ ਬਖਸ਼ਿਸ਼ ਹੈ, ਜਿਹੜਾ ਅਸੀਂ ਇਹ ਸਾਰਾ ਕੰਮ ਲੋਕਾਂ ਦੀ ਭਲਾਈ ਵਾਸਤੇ ਤੇ ਆਪਦੀ ਭਲਾਈ ਵਾਸਤੇ ਕਰ ਰਹੇ ਹਾਂ। ਹਰ ਇੱਕ ਨੂੰ ਦਾ ਭਲਾ ਹੋਵੇ, ਜਿਹੜਾ ਵੀ ਨਾਮ ਨਾਲ ਜੁੜੇਗਾ ਉਹਦੇ ਜ਼ਰੂਰ ਉਹਨੂੰ ਮਾਲਕ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦਾ। ਹੁਣ ਅੱਗੇ ਬੱਚਿਆਂ ਦੇ ਪ੍ਰਤੀ, ਬੱਚੇ ਨੇ ਜਿਹੜੇ ਦੇਖੋ ਤੁਸੀਂ ਦੇਖੇ ਹੀ ਨੇ ਵੀ ਕਿੰਨੇ ਹੁਸ਼ਿਆਰ ਬਣਦੇ ਜਾਂਦੇ ਨੇ। ਇਹ ਇਸ ਯੁੱਗ ਦੇ ਵਿੱਚ ਕੋਈ ਮੁਕਾਬਲਾ ਕਰਨ ਵਾਸਤੇ ਇਹ ਤਿਆਰ ਹੋਣ। ਜੇ ਕੋਈ ਇਹਨਾਂ ਦੇ ਨਾਲ ਕੋਈ ਸੱਟ ਫੇਟ ਲਾਉਂਦਾ ਜਾਂ ਕਿਸੇ ਕਿਸਮ ਦੀ ਕੋਈ ਬਦਤਮੀਜ਼ੀ ਕਰਦਾ, ਉਹਨੂੰ ਉਹਦਾ ਸਬਕ ਸਿਖਾਇਆ ਜਾ ਸਕੇ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਦੇਖੋ ਹਰ ਗੁਰਦੁਆਰਿਆਂ ਦੇ ਵਿੱਚ ਨਹੀਂ ਹੈ। ਇਸ ਸਥਾਨ ਤੇ ਅਸੀਂ ਰਲ ਮਿਲ ਕੇ ਸਾਰੇ ਕੋਸ਼ਿਸ਼ ਕਰ ਰਹੇ ਹਾਂ, ਵੱਧ ਤੋਂ ਵੱਧ ਸੰਗਤ ਇਕੱਠੀ ਹੋਵੇ, ਵੱਧ ਤੋਂ ਵੱਧ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਵੇ, ਜਿਹੜਾ ਇਹ ਆਪਣੀ ਵੀ ਰੱਖਿਆ ਕਰਨ ਔਰ ਇਹ ਪੜ੍ਹ ਲਿਖ ਕੇ ਕਿਸੇ ਚੰਗੀਆਂ ਅੱਛੀਆਂ ਪੋਸਟਾਂ ਤੇ ਪਹੁੰਚਣ। ਇੰਨੀ ਬਾਕੀ ਜੋ ਕਰਨ ਕਰਾਉਣ ਵਾਲਾ ਪਰਮਾਤਮਾ ਹੈ ਜੀ, ਉਹਦੇ ਹੁਕਮ 'ਚ ਸਾਰਾ ਕੁਝ ਹੋ ਰਿਹਾ। ਇਹ ਜਗ੍ਹਾ ਵੀ ਜਿਹੜੀ ਏ, ਉਹ ਉਹਦੇ ਹੁਕਮ ਦੇ ਵਿੱਚ ਹੀ ਇੱਥੇ ਵਾਹਿਗੁਰੂ ਸਿਮਰਨ ਕੇਂਦਰ ਬਣਿਆ, ਨਹੀਂ ਤਾਂ ਇੱਥੇ ਮੱਝਾਂ ਦਾ ਹਾਤਾ ਸੀ, ਅਸੀਂ ਤਾਂ ਇੱਥੇ ਮੱਝਾਂ ਬੰਨ੍ਹਦੇ ਸੀ। ਸਭ ਉਸ ਅਕਾਲ ਪੁਰਖ ਦੀ ਮਿਹਰ ਨਾਲ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸੇ ਸਾਲ ਹੀ ਫਰਵਰੀ ਦੇ ਵਿੱਚ ਪੰਜਾਬ ਪੁਲਿਸ ਤੋਂ ਬਤੌਰ ਸਬ ਇੰਸਪੈਕਟਰ ਰਿਟਾਇਰ ਹੋਇਆ। ਮੇਰੇ ਮਨ ਦੇ ਵਿੱਚ ਇੱਕ ਖਿਆਲ ਸੀ, ਜਿਵੇਂ ਪੰਜਾਬ ਵਿੱਚ ਨਸ਼ੇ ਬਹੁਤ ਵੱਧ ਰਹੇ ਆ, ਮੈਂ ਚਾਹੁੰਦਾ ਵੀ ਕੁਛ ਕੁ ਬੱਚੇ ਅਸੀਂ ਹਿੰਮਤ ਕਰਕੇ ਨਸ਼ਿਆਂ ਤੋਂ ਬਚਾ ਲਈਏ। ਪੰਜਾਬ ਸਰਕਾਰ ਜਿਵੇਂ ਜ਼ੋਰ ਲਾ ਰਹੀ ਹੈ, ਸਾਰੇ ਜਿਹੜੀਆਂ ਸੰਸਥਾਵਾਂ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਉਣ ਵਾਸਤੇ ਬਿਲਕੁਲ ਜ਼ੋਰ ਲਾ ਰਹੇ ਆ। ਇਸੇ ਕਰਕੇ ਅਸੀਂ ਇੱਕ ਇਨਡੋਰ ਗਰਾਊਂਡਸ ਜੋ ਗੱਤਕਾ ਸਟੇਡੀਅਮ, ਗੱਤਕਾ ਅਕੈਡਮੀ ਵਾਹਿਗੁਰੂ ਸਿਮਰਨ ਕੇਂਦਰ ਕੋਟਕਪੂਰਾ ਵਿਖੇ ਅਸੀਂ ਆਰੰਭ ਕੀਤੀ ਹੈ ਕੁਛ ਕੁ ਮਹੀਨਿਆਂ ਤੋਂ। ਉਹਦੇ ਵਿੱਚ ਮੈਂ ਸੇਵਾ ਨਿਭਾ ਰਿਹਾ ਹਾਂ। ਸਾਡੇ ਕੋਲੇ 50-60 ਦੇ ਕਰੀਬ ਦੇ ਬੱਚੇ ਆ ਤੇ ਇੱਥੇ ਮੁਕਤਸਰ ਸਾਹਿਬ ਤੋਂ ਅਸੀਂ ਬਹੁਤ ਹੀ ਵਧੀਆ ਕੋਚ ਬਾਬਾ ਬੁੱਢਾ ਲਾਲ ਜੀ ਦੇ ਲਏ ਹੋਏ ਆ ਅਸੀਂ, ਬਾਬਾ ਬਕਾਲਾ ਜੀ ਤੋਂ ਵੀ ਆਏ ਹੋਏ ਸਾਡੇ ਕੋਲੇ। ਉਹ ਬੱਚਿਆਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ, ਜੋ ਅੱਜ ਇਹ ਟੀਮ ਗੇਮ ਹੈ, ਇਹ ਪੰਜਾਬ ਓਲੰਪਿਕ ਵਿੱਚ ਆ ਗਈ ਹੈ। ਜੋ ਸਕੂਲੀ ਗੇਮਾਂ ਆਪਾਂ ਜਿਸ ਤਰ੍ਹਾਂ ਕਿ ਫੁੱਟਬਾਲ, ਵਾਲੀਬਾਲ, ਹੋਰ ਵੀ ਗੇਮਾਂ, ਕ੍ਰਿਕਟ ਵਗੈਰਾ ਬੱਚੇ ਅੱਗੇ ਬੜੇ ਚਾਅ ਨਾਲ ਖੇਡਦੇ ਸੀਗੇ। ਹੁਣ ਇਹ ਗੇਮ ਕੁਛ ਸਾਲਾਂ ਤੋਂ ਸਕੂਲੀ ਗੇਮ ਬਣ ਗਈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਤਾਂ ਓਲੰਪਿਕ ਦੇ ਵਿੱਚ ਵੀ ਸ਼ਾਮਲ ਕਰਤੀ ਹੈ। ਇਹਦੇ 'ਚ ਸਾਡੇ ਬੱਚਿਆਂ ਨੂੰ ਇਹ ਬੈਨੀਫਿਟ ਹੋਊਗਾ, ਉਹਨਾਂ ਨੂੰ ਨੰਬਰ ਦੇ ਗ੍ਰੇਡ ਮਿਲਣੇ ਆ, ਨੰਬਰ ਉਹਨਾਂ ਦੇ ਵਧਣੇ ਆ, ਵੱਧ ਨੰਬਰ ਲੱਗਣਾ। ਜਿਵੇਂ ਕੋਈ ਫਸਟ ਆਉਂਦਾ, ਨੈਸ਼ਨਲ ਖੇਡਦਾ ਜਾਂ ਪੰਜਾਬ 'ਚੋਂ ਫਸਟ ਆਉਂਦਾ, 70 ਤੋਂ ਲੈ ਕੇ ਉਹਨਾਂ ਦੇ ਗ੍ਰੇਡ ਲੱਗਦੇ ਆ। ਗੱਤਕੇ 'ਚ ਅਸੀਂ ਛੇ ਤਰ੍ਹਾਂ ਦੀ ਟ੍ਰੇਨਿੰਗ ਦੇ ਰਹੇ ਹਾਂ: ਫਰੀ ਸੋਟੀ, ਸਿੰਗਲ ਸੋਟੀ, ਟੀਮ ਸੋਟੀ, ਸਿੰਗਲ ਟੀਮ, ਟੀਮ ਫਰੀ ਸੋਟੀ ਆ ਗਈ ਆ, ਗੱਤਕਾ ਪ੍ਰਦਰਸ਼ਨ ਆ ਗਿਆ, ਸਿੰਗਲ ਗੱਤਕਾ ਪ੍ਰਦਰਸ਼ਨ ਆ ਗਿਆ। ਇਹ ਸਾਰੀ ਟ੍ਰੇਨ ਅਸੀਂ ਇਹ ਕਰਾ ਰਹੇ ਹਾਂ ਕਿਉਂਕਿ ਗੱਤਕਾ ਟੀਮ ਇੱਕ ਥੋੜ੍ਹੀ ਜਿਹੀ ਪਿੱਛੇ ਚੱਲ ਰਹੀ ਸੀ ਬਹੁਤ ਸਮੇਂ ਤੋਂ, ਸਿਰਫ ਇੱਕ ਗੁਰੂ ਘਰਾਂ ਨਾਲ ਹੀ ਰਿਲੇਟਡ ਸੀ ਵੀ। ਉਸ ਤੋਂ ਬਾਅਦ ਅਸੀਂ ਇਹ ਚਾਹੁੰਦੇ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਵਾਰਡ ਦੇ ਵਿੱਚ ਹੁਣ ਜੋ ਪਿੱਛੇ ਨੈਸ਼ਨਲ ਹੋਈ ਆ, ਉਹਦੇ ਵਿੱਚ 22 ਸਟੇਟਾਂ ਨੇ ਭਾਗ ਲਿਆ ਸੀ, ਉਹ 'ਚੋਂ ਸਾਡੇ ਬੱਚੇ ਨੈਸ਼ਨਲ ਦੇ ਵਿੱਚ ਗੋਲਡ ਲੈ ਕੇ ਆਏ ਆ। ਅਸੀਂ ਤਾਂ ਕਰਕੇ ਇਨਡੋਰ ਗਰਾਊਂਡਾਂ ਸਾਰੀਆਂ ਬਣਾਈਆਂ ਸੀ। ਤੁਸੀਂ ਗਰਾਊਂਡਾਂ ਦੇਖੀਆਂ, ਬੱਚਿਆਂ ਦੀ ਪ੍ਰੈਕਟਿਸ ਦੇਖੀ। ਪਹਿਲਾਂ ਬੱਚਿਆਂ ਨੂੰ ਵਾਰਮ ਅਪ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਇਕੱਲੀ ਇਕੱਲੀ ਚੀਜ਼ ਬੜੀ ਗੰਭੀਰਤਾ ਨਾਲ ਸਮਝਾਈ ਜਾਂਦੀ ਹੈ, ਕਿਉਂਕਿ ਬੱਚੇ ਸਾਡੇ ਨਸ਼ਿਆਂ ਤੋਂ ਬਚੇ ਰਹਿਣ। ਹੁਣ ਅੱਜ ਕੱਲ੍ਹ ਇਕੱਲੇ ਹੀ ਬੱਚੇ ਸਕੂਲਾਂ ਦੇ ਵਿੱਚ ਇਕੱਲੀ ਪੜ੍ਹਾਈ ਕਰਾ ਰਹੀ ਹੈ ਕਈ ਸਕੂਲਾਂ ਦੇ ਵਿੱਚ, ਉਹਨਾਂ ਨੂੰ ਨਾਲ ਗੇਮ ਦਾ ਬਹੁਤ ਘੱਟ ਜਾਂ ਪੇਰੈਂਟਸ ਨੂੰ ਆਪ ਕਰਾਉਣਾ ਪੈਂਦਾ। ਇਸ ਚੀਜ਼ ਨੂੰ ਲੈ ਕੇ ਅਸੀਂ ਇਹ ਅਕੈਡਮੀ ਖੋਲ੍ਹੀ ਹੈ ਵੀ ਅਸੀਂ ਬੱਚਿਆਂ ਦਾ ਮਾਈਂਡ ਕੁਛ ਟਾਈਮ ਵਾਸਤੇ ਫਰੈਸ਼ ਕਰੀਏ, ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖੀਏ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ। ਜਦੋਂ ਦੁਬਾਰਾ ਅਸੀਂ ਇੱਥੋਂ ਇਹਨਾਂ ਨੂੰ ਬੱਚਿਆਂ ਨੂੰ ਡਾਈਟ ਵਧੀਆ ਦਿੰਦੇ ਹਾਂ, ਕੀ ਖਾਣਾ ਉਹਦੇ ਬਾਰੇ ਦੱਸਦੇ ਹੈਗੇ ਆ। ਉਸ ਤੋਂ ਬਾਅਦ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਦਾ ਜੋ ਉਹਨਾਂ ਦਾ ਹੈਗਾ ਵੀ ਬੱਚਿਆਂ ਤੇ ਕਿਸੇ ਤਰ੍ਹਾਂ ਦਾ ਬੋਝ ਨਾ ਪਵੇ, ਪੇਰੈਂਟਸ ਤੇ ਵੀ ਬੋਝ ਨਾ ਪਵੇ। ਪੇਰੈਂਟਸ ਨੂੰ ਵੀ ਗਾਈਡ ਕੀਤਾ ਜਾਂਦਾ, ਬੱਚਿਆਂ ਨੂੰ ਵੀ ਗਾਈਡ ਕੀਤਾ ਵੀ ਇਸ ਗੇਮ ਦੇ ਵਿੱਚ ਆਓ ਵੱਧ ਤੋਂ ਵੱਧ, ਕਿਉਂਕਿ ਇਹ ਗੇਮ ਹੁਣ ਨਵੀਂ ਹੈ ਸਕੂਲਾਂ ਦੇ ਵਿੱਚ ਆਈ, ਉਲੰਪਿਕ 'ਚ ਨਵੀਂ ਆਈ ਹੈ। ਇਹਦੇ 'ਚ ਖਿਡਾਰੀਆਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਖਾਸ ਕਰਕੇ ਬੱਚੇ ਬੱਚੀਆਂ ਦੋਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ। ਹੁਣ ਬੱਚੀਆਂ ਬੜੀਆਂ ਅੱਗੇ ਆ ਰਹੀਆਂ, ਬੜੀ ਕਿਰਪਾ ਮਹਾਰਾਜ, ਜਿਵੇਂ ਬੱਚੇ ਬਾਹਰ ਬੋਰ ਜਾ ਰਹੇ, ਬੱਚੀਆਂ ਬੜੀਆਂ, ਹੁਣ ਬੱਚੀਆਂ ਇਸ ਗੇਮ ਦੇ ਵਿੱਚ ਬਹੁਤ ਮੁੜ ਆਈਆਂ। ਸਕੂਲੀ ਬੱਚੇ ਪਲੱਸ 2 ਤੱਕ ਦੇ ਸਾਡੇ ਕੋਲੇ ਬੱਚੇ ਆ ਜੋ ਬਹੁਤ ਹੀ ਵਧੀਆ ਢੰਗ ਨਾਲ ਟ੍ਰੇਨਿੰਗ ਲੈ ਰਹੇ ਆ। ਇਹਨਾਂ ਦਾ ਸੈਲਫ ਡਿਫੈਂਸ ਹੈ, ਮੰਨ ਲਓ ਕਿਤੇ ਵੀ ਕੋਈ ਪੰਗਾ ਪੈਂਦਾ ਜਾਂ ਕਿਤੇ ਵੀ ਇਹਨੂੰ ਮੁਸੀਬਤ ਆਉਂਦੀ, ਆਪਣੇ ਆਪ ਨੂੰ ਬਚਾ ਸਕਦੇ ਆ, ਡਿਫੈਂਸ ਕਰ ਸਕਦੇ ਆ, ਹੋਰ ਵੀ ਨਾਲ ਦੇ ਦੀ ਮਦਦ ਕਰਦਾ ਜੇ ਇਹਨਾਂ ਨੂੰ ਕਲਾ ਆਉਂਦੀ ਹੋਊਗੀ ਤਾਂ। ਫਾਈਟ ਜਗ੍ਹਾ ਹੈਗੀ ਆ, ਹੋਰ ਇਹ 'ਤੇ ਕਲਾ ਵਿਖਾਉਂਦੇ, ਹੋਰ ਮਤਲਬ ਕਿ ਡੈਮੋ ਵਗੈਰਾ ਵਿਖਾਉਂਦੇ ਆ। ਇਹ ਬਹੁਤ ਹੀ ਵਧੀਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਸਾਰੇ ਗੁਰੂ ਘਰਾਂ ਨੂੰ ਬੇਨਤੀ ਕਰਦਾ, ਇਹੋ ਜਿਹੀਆਂ ਅਕੈਡਮੀਆਂ ਥਾਂ ਥਾਂ ਖੋਲ੍ਹੀਆਂ ਜਾਣ, ਕਿਉਂਕਿ ਗੱਤਕਿਆਂ ਨੂੰ ਅਸੀਂ ਪੂਰਾ ਉੱਪਰ ਤੱਕ ਲੈ ਕੇ ਜਾਣਾ ਜਿੱਥੋਂ ਤੱਕ ਅਸੀਂ ਚਾਹੁੰਦੇ। ਜੇ ਸਾਰੇ 22 ਸਟੇਟਾਂ ਖੇਡ ਸਕਦੀਆਂ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਇਹਦੇ ਵਿੱਚ ਪੂਰਾ ਯੋਗਦਾਨ ਪਾਈਏ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਵੱਲ ਪ੍ਰੇਰਿਤ ਕਰੀਏ, ਕਿਉਂਕਿ ਕਈ ਮਾਪਿਆਂ ਨੂੰ ਪਤਾ ਹੀ ਨਹੀਂ ਵੀ ਇੱਕ ਗੱਤਕਾ ਟੀਮ, ਉਹ ਸਮਝਦੇ ਵੀ ਸ਼ਾਇਦ ਇੱਕ ਨਗਰ ਕੀਰਤਨ ਦੇ ਨਾਲ ਅਟੈਚ ਦਾ ਇੱਕ ਹੈਗਾ ਆਈਟਮ ਆ, ਬਸ ਇੰਨੀ ਕੁ। ਨਹੀਂ, ਇਹ ਹੁਣ ਸਕੂਲੀ ਗੇਮ ਬਣ ਗਈ ਹੈ, ਉਲੰਪਿਕ ਗੇਮ ਬਣ ਗਈ ਹੈ। ਇਹਦੇ 'ਚ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਸ਼ਮੂਲੀਅਤ ਕਰਕੇ ਵੱਧ ਤੋਂ ਵੱਧ ਮੈਡਲ ਲਈਏ ਆਪਦੇ ਬੱਚਿਆਂ ਨੂੰ ਤਾਂ ਉੱਪਰ ਤੱਕ ਅਸੀਂ ਲੈ ਕੇ ਚੰਗੀਆਂ ਨੌਕਰੀਆਂ, ਜੋ ਪੰਜਾਬ ਸਰਕਾਰ ਚੰਗੀਆਂ ਨੌਕਰੀਆਂ ਦੇਊਗੀ ਇਹਦੇ ਵਿੱਚ, ਹੋਰ ਸਰਕਾਰਾਂ ਚੰਗੀਆਂ ਨੌਕਰੀਆਂ ਦੇਣਗੀਆਂ, ਅਸੀਂ ਬੱਚਿਆਂ ਨੂੰ ਇਹਦੇ ਵਿੱਚ ਵੱਧ ਤੋਂ ਵੱਧ ਭੇਜੀਏ ਤੇ ਬੱਚਿਆਂ ਨੂੰ ਅੱਗੇ ਤੋਂ ਅੱਗੇ ਤਰੱਕੀ ਕਰਨ ਦਾ ਇੱਕ ਬਹੁਤ ਹੀ ਸੌਖਾ ਤੇ ਆਸਾਨ ਰਾਹ ਹੈ, ਜੋ ਸਮੇਂ ਮੁਤਾਬਕ ਬੱਚਿਆਂ ਨੂੰ, ਬੱਚੀਆਂ ਨੂੰ ਇਹ ਬਹੁਤ ਹੀ ਲੋੜ ਹੈ। ਧੰਨਵਾਦ ਤੁਹਾਡਾ, ਤੁਸੀਂ ਇੱਥੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।